ਵੀ ਜਿਸ ਵਕਤ ਸਾਡੀ ਫਸਲ ਪੱਕਣ ਵਾਲੀ ਆ ਰਹੀ ਹੈ, ਜਿਸ ਤਰ੍ਹਾਂ ਹੁਣ ਇਹ ਦੇਖੋ ਬੂਰ ਨਿਕਲ ਆਇਆ, ਆਹ ਨਿਕਲ ਆਇਆ ਬੂਰ। ਇਸ ਵਕਤ ਦੋ ਤਿੰਨ ਗੱਲਾਂ ਦਾ ਧਿਆਨ ਰੱਖੋ। ਅਗਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਫਸਲ ਦੇ ਵਿੱਚ, ਕਹਿੰਦੇ ਨਾ ਪੱਤਲ ਪੈ ਜਾਣਾ ਜਾਂ ਖਾਲੀ ਰਹਿ ਜਾਣਾ, ਉਹਨੂੰ ਬਚਣਾ ਹੈ ਨਾ, ਤਾਂ ਉਹਦੇ ਵਾਸਤੇ ਜਿਹੜਾ ਸਭ ਤੋਂ ਜ਼ਰੂਰੀ ਕੰਮ ਹੈ ਉਹ ਇਹ ਹੈ, ਜਿਸ ਵਕਤ ਅਸੀਂ ਇਹ ਮੁੰਜਰ ਬਾਹਰ ਨਿਕਲ ਰਹੀ ਹੈ ਜਾਂ ਇਨਫਲੋਰੈਸੈਂਸ ਬਾਹਰ ਨਿਕਲ ਰਹੀ ਹੈ, ਉਸ ਵਕਤ ਕੋਈ ਸਪਰੇਅ ਨਹੀਂ ਕਰਨਾ। ਅੰਦਰ ਕਿਸੇ ਬੰਦੇ ਨੂੰ ਨਹੀਂ ਵੜਨ ਦੇਣਾ, ਸਭ ਤੋਂ ਪਹਿਲੀ ਗੱਲ। ਦੂਸਰੀ ਗੱਲ ਕਿ ਉਸ ਵਕਤ ਪਾਣੀ ਨਹੀਂ ਲਗਾਣਾ। ਅਗਰ ਤੁਸੀਂ ਉਸ ਵਕਤ ਪਾਣੀ ਲਗਾਤਾ ਤੇ ਇਹ ਫੁੱਲ ਝੜ ਜਾਏਗਾ। ਇਹ ਫੁੱਲ ਝੜ ਗਿਆ ਤੇ ਦਾਣੇ ਫੋਕੇ ਰਹਿ ਜਾਣਗੇ। ਜਿਸ ਵਕਤ ਇਹ ਭਰ ਗਿਆ, ਉਸ ਤੋਂ ਬਾਅਦ ਤੁਸੀਂ ਇਹਨੂੰ ਪਾਣੀ ਦੇਣਾ ਹੈ। ਉਸ ਤੋਂ ਬਾਅਦ ਇਹਦੇ ਦਾਣਿਆਂ ਨੂੰ ਭਾਰਾ ਕਰਨ ਵਾਸਤੇ ਇਹਨੂੰ ਪਾਣੀ ਦੇਣਾ ਹੈ। 0050 ਦਾ ਸਪਰੇਅ ਕਰ ਸਕਦੇ ਹੋ। ਅਗਰ ਦਾਗੀ ਨਾ ਹੋਵੇ, ਉਹਦੇ ਵਾਸਤੇ ਇੱਕ ਸਭ ਤੋਂ ਜ਼ਰੂਰ ਵਧੀਆ ਤੇ ਸਭ ਤੋਂ ਸੌਖਾ ਚੀਜ਼ ਹੈ ਤੇ ਸਸਤੀ ਵੀ ਹੈ, ਅਸੀਂ ਸੁਡੋਮੋਨਾਸ ਦਾ ਸਪਰੇਅ ਕਰਨਾ।
ਠੀਕ ਹੈ ਜੀ।
ਸੁਡੋਮੋਨਾਸ ਇੱਕ ਇਹੋ ਜਿਹੀ ਬਾਇਓ ਫੰਜੀਸਾਈਡ ਹੈ ਜਿਹੜਾ ਜੜ੍ਹਾਂ ਤੋਂ ਲੈ ਕੇ ਪੱਤਿਆਂ ਤੱਕ, ਫਸਲ ਪੱਕਣ ਤੱਕ ਬਿਮਾਰੀਆਂ ਦੀ ਰੋਕਥਾਮ ਕਰਦਾ। ਫਿਰ ਕੋਈ ਜ਼ਹਿਰ ਨਹੀਂ ਹੈ।
ਠੀਕ ਹੈ ਜੀ।
ਲੇਕਿਨ ਉਹਦੇ ਰਿਜ਼ਲਟ BLB ਤੇ, ਉਹਦੇ ਰਿਜ਼ਲਟ ਤੁਹਾਡੇ ਸ਼ੀਟ ਬਲਾਈਟ ਤੇ, ਉਹਦੇ ਰਿਜ਼ਲਟ ਤੁਹਾਡੇ ਪੱਤਿਆਂ ਤੇ, ਹਰ ਜਗ੍ਹਾ ਤੇ ਆਣਗੇ।
ਠੀਕ ਹੈ।
ਤੁਹਾਡਾ ਫਸਲ ਦੇ ਉੱਤੇ ਅਟੈਕ, ਜਿਸ ਤਰ੍ਹਾਂ ਮੰਨ ਲਓ ਕਈ ਵਾਰੀ ਕੀ ਹੁੰਦਾ, ਸਾਨੂੰ ਦਿਸਦਾ ਨੁੱਕਰਾਂ ਸੁੱਕਣੀਆਂ, ਲਾਲ ਹੋਣੀਆਂ ਸ਼ੁਰੂ ਹੋ ਗਈਆਂ।
ਹਾਂਜੀ।
ਉਹ ਤਿਆਰੀ ਹੈ, ਉਸ ਵਕਤ ਉਹ ਜੇ ਸਪਰੇਅ ਕਰ ਦੋਗੇ, ਉਸ ਵਕਤ ਵੀ ਕੰਟਰੋਲ ਹੋ ਜਾਏਗਾ। ਠੀਕ। ਸੋ ਸਾਨੂੰ ਇਹ ਗੱਲਾਂ ਦਾ ਖਾਸ ਤੌਰ ਤੇ ਧਿਆਨ ਰੱਖਣਾ ਹੈ। ਹੁਣ ਆਹ ਦੇਖੋ, ਇਹਦੇ ਅੱਗੇ ਬੂਰ ਲੱਗਾ ਆ, ਇਹਦਾ ਮਤਲਬ ਇੱਥੇ ਹਾਲੇ ਦਾਣਾ ਨਹੀਂ ਪੱਕਿਆ। ਇਸ ਕਰਕੇ ਇਹ ਤੁਸੀਂ ਉੱਪਰ ਵਾਲੀ ਨੂੰ ਨਹੀਂ ਦੇਖੋ, ਜਦੋਂ ਇਹ ਪੂਰਾ ਭਰ ਗਿਆ ਤੇ ਇਹ ਇਸ ਤਰ੍ਹਾਂ ਹੋ ਜਾਣੀ ਹੈ ਬਿਲਕੁਲ।
ਹਾਂਜੀ।
ਸੋ ਹਾਲੇ ਇਹਦਾ ਵਜ਼ਨ ਨਹੀਂ ਪਿਆ, ਇਸ ਕਰਕੇ ਹਾਲੇ ਇਹਨੂੰ 2-3 ਦਿਨ ਹੋਰ ਪਾਣੀ ਨਹੀਂ ਦੇਣਾ।
ਠੀਕ।
ਜਦੋਂ ਇਹ ਪੂਰਾ ਝੜ ਗਿਆ ਤੁਹਾਡਾ, ਉਸ ਵਕਤ ਅਸਲ ਟਾਈਮ ਹੈ, ਲੇਕਿਨ ਉਸ ਵਕਤ ਪਾਣੀ ਦੀ ਕਮੀ ਨਹੀਂ ਆਣ ਦੇਣੀ, ਕਿਉਂਕਿ ਉਸ ਵਕਤ ਦੁੱਧ ਭਰ ਰਿਹਾ।
ਹਾਂਜੀ। ਠੀਕ।
ਤੇ ਜਦੋਂ ਦੁੱਧ ਭਰ ਰਿਹਾ, ਉਦੋਂ ਪਾਣੀ ਚਾਹੀਦਾ। ਉਸ ਵਕਤ ਤੁਸੀਂ 0050 ਦੀ ਸਪਰੇਅ ਕਰ ਸਕਦੇ ਹੋ। ਦੋ ਟਾਈਮ ਹੈਗੀਆਂ ਜਦੋਂ 0050 ਸਪਰੇਅ ਕਰ ਸਕਦੇ ਹੋ, ਜਾਂ ਤੇ ਜਦੋਂ ਨਿਕਲਣਾ ਸ਼ੁਰੂ ਹੋਇਆ, ਜਾਂ ਜਦੋਂ ਲਟਕ ਗਈ ਹੈ।
ਹਾਂਜੀ, ਜਾਂ ਜਦੋਂ ਲਟਕ ਠੀਕ।
ਉਸ ਤੋਂ ਬਾਅਦ ਇਹਦੇ 'ਚ ਕੁਝ ਨਹੀਂ ਕਰਨਾ।
ਠੀਕ।
ਅਗਰ ਸੁਡੋਮੋਨਾਸ ਦਾ ਸਪਰੇਅ ਕਰ ਦੋਗੇ, ਉਹਨੇ ਤੁਹਾਨੂੰ ਅਖੀਰ ਤੱਕ ਫੰਗਸ ਤੋਂ ਬਚਾਈ ਰੱਖਣਾ। ਤੁਸੀਂ ਜਿਹੜੀਆਂ ਦੂਜੀਆਂ ਦਵਾਈਆਂ ਕਰਦੇ ਹੋ, ਇੱਕ ਉਹਦੇ ਨਾਲ ਤੁਹਾਡੇ ਇੱਥੋਂ ਦੇ ਜਿਹੜੇ ਮਿੱਤਰ ਕੀੜੇ ਆ, ਖਾਸ ਕਰਕੇ ਮੱਕੜੀ, ਉਹ ਨਹੀਂ ਮਰੇਗੀ।
ਠੀਕ ਹੈ।
ਤੁਸੀਂ ਉਹਦੇ ਨਾਲ ਅਗਰ ਤੇਲੇ ਦੀ ਜਾਂ ਸੁੰਡੀ ਦੀ ਸਪਰੇਅ ਵੀ ਕਰਨੀ ਹੈ ਨਾ, ਤੇ ਉਹਦੇ ਵਾਸਤੇ ਬਵੇਰੀਆ ਬਸੀਨੀਆ ਤੇ ਵਰਟੀਸਿਲੀਅਮ, ਉਹ ਵੀ ਇੱਕ ਬਾਇਓ ਪੈਸਟ ਕੰਟਰੋਲ ਤੇ ਆ। ਉਹ ਤੁਹਾਡਾ ਉਹਦੇ ਨਾਲ ਸੁੰਡੀ ਦਾ ਅਟੈਕ ਤੇ ਤੇਲੇ ਦਾ ਅਟੈਕ ਵੀ ਰੋਕ ਦੇਗਾ।
ਠੀਕ ਹੈ।
ਸੋ ਇਹ ਦੋ ਚੀਜ਼ਾਂ ਧਿਆਨ ਰੱਖੋ, ਫਸਲ ਸਾਡੀ ਵਧੀਆ। ਜਿਸ ਤਰ੍ਹਾਂ ਤੁਸੀਂ ਇਸ ਸਾਲ ਆਪਣੇ ਆਪ ਕਹਿ ਰਹੇ ਹੋ ਕਿ ਵੀ ਅਸੀਂ ਇੱਕ ਬੋਰੀ ਘਟਾਈ ਹੈ।
ਹਾਂਜੀ। ਹਾਂਜੀ।
ਖਾਦ ਤੁਹਾਡੀ ਸਿਰਫ ਸਰੋਂ ਦੀ ਖਲ ਪਾਉਣ ਦੇ ਨਾਲ ਸਪਰੇਅ ਤੋਂ ਬਚੇ ਹੋ। ਹੌਲੇ ਹੌਲੇ ਅਸੀਂ ਇਹਨਾਂ ਤੋਂ ਜ਼ਹਿਰਾਂ ਤੋਂ ਬਾਹਰ ਆਣਾ।
ਅੱਜ ਤੋਂ 25 ਸਾਲ ਪਹਿਲਾਂ ਬਾਸਮਤੀ 'ਚ ਕਿਹਾ ਜਾਂਦਾ ਸੀ ਕਿ ਵੀ ਇਹਦੇ 'ਚ ਨਾ ਕੋਈ ਖਾਦ ਦੀ ਲੋੜ, ਨਾ ਦਵਾਈ ਦੀ ਲੋੜ। ਫਿਰ ਅੱਜ ਕਿਹੜੀ ਬਾਸਮਤੀ ਦੀ ਜਗ੍ਹਾ ਤੇ ਕੋਈ ਹੋਰ ਚੀਜ਼ ਆ ਗਈ ਹੈ? ਬਾਸਮਤੀ ਹੀ ਹੈ। ਸਿਰਫ ਸਾਨੂੰ ਆਪਣੇ ਆਪ ਨੂੰ ਸੋਚਣਾ ਪੈਣਾ, ਕੋਈ ਜ਼ਹਿਰ ਦੀ ਲੋੜ ਨਹੀਂ ਹੈ ਨਾ।